ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਇਸ ਚੈਨਲ ਤੇ ਅਸੀਂ ਅੱਜ ਫੇਰ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਮਹਿਕ ਭੈਣ ਦੀ। ਉਹੀ ਮਹਿਕ ਭੈਣ ਜਿਸ ਦੀਆਂ ਅਸੀਂ ਇਸ ਤੋਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ। ਅੱਜ ਫੇਰ ਅਸੀਂ ਗੱਲ ਕਰ ਰਹੇ ਹਾਂ ਉਸ ਮਹਿਕ ਭੈਣ ਦੀ ਜੋ ਹੁਣ ਕੈਨੇਡਾ ਜਾ ਚੁੱਕੇ ਹਨ। ਉਹਨਾਂ ਦੇ ਕੈਨੇਡਾ ਜਾਣ ਤੋਂ 4 ਦਿਨ ਪਹਿਲਾਂ ਉਹਨਾਂ ਦੇ ਵੀਰ, ਭਾਬੀ ਤੇ ਛੋਟੀ ਜਸਲੀਨ, ਜਿਨ੍ਹਾਂ ਨੇ ਉਹਨਾਂ ਨੂੰ ਇੱਕ ਸਰਪ੍ਰਾਈਜ਼ ਦਿੱਤਾ। ਉਹ ਸਰਪ੍ਰਾਈਜ਼ ਇਹ ਸੀ, ਮਹਿਕ ਭੈਣ ਦਾ ਜਨਮ ਦਿਨ। ਉਹਨਾਂ ਨੇ ਮਹਿਕ ਭੈਣ ਦਾ ਜਨਮ ਦਿਨ ਮਨਾਇਆ। ਇਹ ਉਹੀ ਰੱਬੀ ਰੂਹਾਂ ਨੇ ਜਿਨ੍ਹਾਂ ਨੇ ਮਹਿਕ ਭੈਣ ਦਾ ਬਹੁਤ ਖਿਆਲ ਰੱਖਿਆ, ਕਿਉਂਕਿ ਰੱਬ ਹਰ ਜਗ੍ਹਾ ਆਪ ਨਹੀਂ ਪਹੁੰਚਦਾ, ਉਹ ਕਿਸੇ ਨਾ ਕਿਸੇ ਦੇ ਰੂਪ ਵਿੱਚ ਸਾਡੇ ਕੋਲ ਆਉਂਦਾ ਹੈ। ਉਸੇ ਤਰ੍ਹਾਂ ਹੀ ਇਹ ਰੱਬੀ ਰੂਹਾਂ ਮਹਿਕ ਭੈਣ ਦੀ ਜ਼ਿੰਦਗੀ ਵਿੱਚ ਆਈਆਂ। ਜਿੱਥੇ ਅੱਜ ਕੱਲ੍ਹ ਆਪਣੇ ਆਪਣਿਆਂ ਨੂੰ ਨਹੀਂ ਪਹਿਚਾਣਦੇ, ਉੱਥੇ ਇਹਨਾਂ ਨੇ ਉਸ ਦਾ ਖਿਆਲ ਰੱਖਿਆ। ਮਹਿਕ ਭੈਣ ਦੇ ਵੀਰ ਤੇ ਭਾਬੀ ਜੀ ਨੇ ਉਹਨਾਂ ਲਈ ਇੱਕ ਸੁੰਦਰ ਘੜੀ ਤੋਹਫੇ ਵਜੋਂ ਲੈ ਕੇ ਆਏ ਅਤੇ ਛੋਟੀ ਜਸਲੀਨ ਵੀ ਬਹੁਤ ਸੋਹਣਾ ਨਿੱਕਾ ਜਿਹਾ ਗਿਫਟ ਮਹਿਕ ਭੈਣ ਦੇ ਲਈ ਲੈ ਕੇ ਆਈ। ਇਹ ਜੋ ਤੋਹਫੇ ਹੁੰਦੇ ਹਨ, ਇਹਨਾਂ ਦੀ ਕੋਈ ਕੀਮਤ ਨਹੀਂ ਹੁੰਦੀ, ਇਹ ਬੇਸ਼ਕੀਮਤੀ ਹੁੰਦੇ ਹਨ। ਇਹ ਸਿਰਫ ਇੱਕ ਬਹਾਨਾ ਹੁੰਦੇ ਹਨ ਖੁਸ਼ੀਆਂ ਸਾਂਝੀਆਂ ਕਰਨ ਲਈ। ਜਦੋਂ ਮਹਿਕ ਭੈਣ ਨੇ ਇੰਨਾ ਪਿਆਰ, ਇੰਨਾ ਆਪਣਾਪਨ ਦੇਖਿਆ ਤਾਂ ਉਹਨਾਂ ਤੋਂ ਰਿਹਾ ਨਾ ਗਿਆ। ਉਹਨਾਂ ਨੇ ਕਿਹਾ, ਮੈਂ ਅੱਜ ਤੱਕ ਸਭ ਦੇ ਜਨਮ ਦਿਨ ਮਨਾਏ, ਪਰ ਮੇਰਾ ਜਨਮ ਦਿਨ ਕਿਸੇ ਨੇ ਨਹੀਂ ਮਨਾਇਆ। ਮੈਂ ਹਮੇਸ਼ਾ ਇਸ ਖੁਸ਼ੀ ਤੋਂ ਵਾਂਝੀ ਰਹੀ। ਅੱਜ ਪਹਿਲੀ ਵਾਰ ਆ ਕਿਸੇ ਨੇ ਮੇਰਾ ਜਨਮ ਦਿਨ ਮਨਾਇਆ, ਕਿਉਂਕਿ ਹਰ ਕੋਈ ਮੇਰਾ ਜਨਮ ਦਿਨ ਭੁੱਲ ਜਾਂਦਾ ਸੀ। ਮਹਿਕ ਭੈਣ ਹੁਣ ਜਿਹੜੇ ਹਾਲਾਤਾਂ ਵਿੱਚੋਂ ਲੰਘ ਰਹੇ ਹਨ, ਉੱਥੇ ਜ਼ਰੂਰੀ ਵੀ ਸੀ ਇਹੋ ਜਿਹੀਆਂ ਖੁਸ਼ੀਆਂ ਸਾਂਝੀਆਂ ਕਰਨਾ, ਕਿਉਂਕਿ ਜਦੋਂ ਇਨਸਾਨ ਡਿਪਰੈਸ਼ਨ ਦੀ ਬਿਮਾਰੀ ਨਾਲ ਜੂਝ ਰਹੇ ਹੁੰਦੇ ਹਨ ਤਾਂ ਇਹੋ ਜਿਹਾ ਮਾਹੌਲ ਉਹਨਾਂ ਨੂੰ ਸਿਹਤਮੰਦ ਹੋਣ ਵਿੱਚ ਬਹੁਤ ਮਦਦ ਕਰਦਾ ਹੈ। ਇਹ ਉਹ ਰੱਬੀ ਰੂਹਾਂ ਦੀ ਸਿਆਣਪ ਆ ਜਿਨ੍ਹਾਂ ਨੇ ਉਸ ਦੀ ਖੁਸ਼ੀ ਨੂੰ ਹੋਰ ਵਧਾਇਆ। ਇਹੋ ਜਿਹੇ ਕੰਮ ਇਹੋ ਜਿਹੇ ਲੋਕ ਹੀ ਕਰ ਸਕਦੇ ਹਨ। ਸਾਨੂੰ ਵੀ ਆਪਣੇ ਪਰਿਵਾਰ ਦੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਹੁਣ ਮਹਿਕ ਭੈਣ ਇਹਨਾਂ ਦੇ ਪਿਆਰ ਤੇ ਆਪਣੇਪਨ ਤੇ ਚਾਹੁਣ ਵਾਲਿਆਂ ਦੇ ਪਿਆਰ ਕਰਕੇ ਕਾਫੀ ਹੱਦ ਤੱਕ ਠੀਕ ਆ। ਸਾਨੂੰ ਸਾਰਿਆਂ ਨੂੰ ਮਹਿਕ ਭੈਣ ਲਈ ਅਰਦਾਸ ਕਰਨੀ ਚਾਹੀਦੀ ਹੈ ਕਿ ਉਹ ਜਲਦੀ ਠੀਕ ਹੋ ਜਾਣ ਤੇ ਸਾਨੂੰ ਸੋਹਣੇ ਸੋਹਣੇ ਬਲੌਗ ਬਣਾ ਕੇ ਪਾਉਣ, ਜਿਨ੍ਹਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ comment ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇ ਅਣਜਾਣੇ ਵਿੱਚ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਧੰਨਵਾਦ ਜੀ।